ਕੀ ਗੱਲ ਹੋਈ ਆ ਤੁਹਾਡੇ ਪਿੰਡ, ਕੀ ਘਟਨਾ ਵਾਪਰੀ ਆ?
ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ। ਜਿਹੜੀ ਨੂੰਹ ਹੈ ਇਹਦੀ ਚਾਚੀ ਦੀ, ਸਾਡੀ ਚਾਚੀ ਲੱਗਦੀ ਹੈ ਜੀ ਮੇਰੀ, ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਹੈ ਹਰ ਰੋਜ਼ ਜੀ। ਸਾਰੇ ਪਿੰਡ ਨੂੰ ਪਤਾ, ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ, ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼। ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਹੈ, ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਤੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ। ਇਹ ਵਗ ਵੀ ਗਏ ਸੀਗੇ, ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ।
ਤੇ ਘਰ ਵਾਲੇ ਨਾਲ ਵਿਹਾਰ ਵੀ ਇਹੋ ਜਿਹਾ?
ਘਰ ਵਾਲੇ ਨਾਲ ਵੀ ਮਾੜਾ ਜੀ, ਉਹਨੂੰ ਵੀ ਕੁੱਟਦੀ ਮਾਰਦੀ ਆ, ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ। ਘਰ ਵਾਲਾ ਤਾਂ ਪਾਗਲ ਕਰਿਆ ਪਿਆ।
ਹੁਣ ਕੀ ਤਾਜ਼ੀ ਘਟਨਾ ਕੀ ਵਾਪਰੀ ਆ?
ਤਾਜ਼ਾ ਕੱਲ੍ਹ ਇਹਨਾਂ ਦੇ ਸਵੇਰੀ ਜੀ, ਜਿਵੇਂ ਲੋਕਾਂ ਤੋਂ ਪਿੰਡ ਦੇ ਪਤਾ ਲੱਗਦਾ, ਗੁਰੂ ਘਰ ਜਾਂਦੇ ਸੀ, ਸਵੇਰੇ ਇਹਨਾਂ ਦਾ 5 ਵਜੇ ਦਾ ਕਲੇਸ਼ ਚੱਲ ਰਿਹਾ ਸੀਗਾ ਜੀ। ਉਦੋਂ ਬਾਅਦ ਚ ਸੁਣਨ ਚ ਆਈ ਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਹੈ।
ਆਪਣੀ ਸੱਸ ਨੂੰ?
ਆਪਦੀ ਸੱਸ ਨੂੰ, ਹਾਂਜੀ।
ਅੱਛਾ ਜੀ। ਤੇ ਹੁਣ ਪੁਲਿਸ ਨੇ ਗ੍ਰਿਫਤਾਰੀ ਕਰੀ ਆ ਵੀ?
ਹਾਂਜੀ, ਉਹ ਕੱਲ੍ਹ ਗ੍ਰਿਫਤਾਰ ਕਰ ਲਈ ਜੀ।
ਹੁਣ ਪੁਲਿਸ ਦੇ ਉਹਦੇ ਦਾ?
ਹਾਂਜੀ, ਕੱਲ੍ਹ ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦੀ ਕਾਰਵਾਈ ਕਰ ਰਹੇ ਨੇ ਜੀ। ਅੱਜ ਪੋਸਟਮਾਰਟਮ ਕਰਾ ਰਹੇ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਆ ਜੀ ਸੱਚ ਸਾਹਮਣੇ ਆਵੇ, ਜਿਹੜੀ ਘਟਨਾ ਹੋਈ ਆ ਇਹਦੀ ਸਜ਼ਾ ਮਿਲੇ, ਕੱਲ੍ਹ ਨੂੰ ਕਿਸੇ ਨਾਲ ਕੋਈ ਇਹੋ ਜਿਹੀ ਕੋਈ ਨੂੰਹ ਕਿਸੇ ਹੋਰ ਨਾਲ ਨਾ ਕਰ ਸਕੇ।
ਝਗੜਾ ਅਸਲੀ ਗੱਲ ਕੀ ਹੈ ਵਿੱਚੋਂ?
ਝਗੜਾ ਜੀ ਉਹ ਤਾਂ ਸਾਰੀ ਦਿਹਾੜੀ ਬਸ ਸਾਰਿਆਂ ਨੂੰ ਕੁੱਟੂ ਮਾਰੂ ਕਰੀ ਜਾਂਦੀ ਆ, ਪੈਸਾ ਪੈਸਾ ਸਾਰੀ ਦਿਹਾੜੀ। 50-55 ਵਿੱਘੇ ਜ਼ਮੀਨ ਆ ਜੀ।
ਅੱਛਾ।
ਕੋਈ ਉਹਨੇ ਆਪਦੇ ਸਹੁਰੇ ਨੂੰ ਵੀ ਕੁੱਟਦੀ ਆ, ਸਾਰੀ ਦਿਹਾੜੀ ਪੈਸੇ ਪੈਸੇ ਕਰੀ ਜਾਂਦੀ ਆ ਬਸ। ਜਿਵੇਂ ਜੀ ਮੀਨ ਕੱਪੂ ਵੀ ਇਹੋ ਜਿਹੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ।
ਨਹੀਂ, ਹੁਣ ਜਿਵੇਂ ਆ ਬਜ਼ੁਰਗਾਂ ਨੇ ਦੱਸਿਆ ਵੀ ਪ੍ਰਾਪਰਟੀ ਆਪਣੇ ਨਾਮ ਜ਼ਮੀਨ।
ਪ੍ਰਾਪਰਟੀ ਉਹ ਕਹਿੰਦੀ ਵੀ ਮੇਰੇ ਨਾਂ ਕਰਾਓ ਜੀ, ਕੁਛ ਪੋਤੇ ਦੇ ਨਾਂ ਕਰਾਈ ਵੀ ਆ ਚਾਚੇ ਨੇ ਜੀ।
ਅੱਛਾ।
ਤੇ ਕੁਛ ਉਹਦੇ ਨਾਂ, ਉਹ ਕਹਿੰਦੀ ਉਹ ਵੀ ਸਾਨੂੰ ਦਵੋ, ਵੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰਾਓ। ਘਰੋਂ ਬਾਹਰ ਕੱਢ ਦਿੰਦੀ ਆ ਜੀ, ਅਗਲਾ ਕਿਵੇਂ ਕਰਾ ਦੇਵੇ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢਦੀ ਆ।
ਤੁਸੀਂ ਮੰਨਦੇ ਹੋ ਇਹੀ ਕਾਰਨ ਆ ਵੀ ਜ਼ਮੀਨ ਆਪਣੇ ਨਾਮ ਕਰਾਉਣ ਨੂੰ ਲੈ ਕੇ ਉਹਨੇ
ਨਹੀਂ, ਜ਼ਮੀਨ ਵੀ ਉਹਦਾ ਵੈਸੇ ਹੀ ਕਲੇਸ਼, ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ, ਕਲੇਸ਼ਣ ਆ ਜੀ ਬਹੁਤ ਜ਼ਿਆਦਾ। ਫਿਰ ਕਿਸੇ ਵੀ ਰਿਸ਼ਤੇਦਾਰ ਨਾਲ ਨਹੀਂ ਬਣਦੀ ਜੀ ਉਹਦੀ, ਕਿਸੇ ਪਿੰਡ 'ਚ ਨਹੀਂ ਬਣਦੀ, ਆਪਦੇ ਸਕੇ ਚਾਚੇ ਤਾਏ ਨਾਲ ਕਿਸੇ ਨਾਲ ਨਹੀਂ ਬਣਦੀ ਜੀ ਉਹਦੀ। ਨਾ ਉਹ ਇਹਨਾਂ ਨੂੰ ਕਿਸੇ ਨੂੰ ਵਰਤਣ ਦਿੰਦੀ ਆ, ਉਹ ਕੁੱਟ ਕੇ ਅੰਦਰ ਰੱਖਦੀ ਸਾਰੀ ਦਿਹਾੜੀ ਬਸ ਇਹਨਾਂ ਨੂੰ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਬਲਬੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਬਾਠਾਂ।
ਇਹ ਰਾਜਿੰਦਰ ਕੌਰ ਜੀ ਕੀ ਲੱਗਦੇ ਨੇ ਤੁਹਾਡੇ ਜਿਨ੍ਹਾਂ ਦੀ ਡੈਥ ਹੋਈ ਹੈ?
ਮੇਰੀ ਭੈਣ ਲੱਗਦੀ।
ਕੀ ਗੱਲ ਹੋਈ ਹੈ, ਕਿਵੇਂ ਮੌਤ ਹੋਈ ਹੈ ਇਹਨਾਂ ਦੀ?
ਇਹਦੀ ਨੂੰਹ ਤੰਗ ਕਰਦੀ ਤੀ, ਕਈ ਵਾਰ ਸਮਝਾ ਕੇ ਵੀ ਆਏ ਆ।
ਹਾਂ।
ਉਹਦੇ ਫਿਰ ਇਹ 6:30 ਵਜੇ ਧੱਕੇ ਨਾਲ ਢਾਹ ਕੇ ਪੈਤੀ ਜੀ ਦਵਾਈ।
ਨਹੀਂ, ਨੂੰਹ ਦਾ ਕੀ ਨਾਮ ਹੈ ਜੀ?
ਸਰਬਜੀਤ ਕੌਰ।
ਕਿਹੜੇ ਪਿੰਡ ਦੀ ਗੱਲ ਹੈ ਇਹ?
ਇਹ ਦੰਦਰਾਲਾ ਢੀਂਡਸਾ ਜੀ।
ਅੱਛਾ, ਕਿੰਨੀ ਕੁ ਉਮਰ ਹੈ ਉਹਨਾਂ ਦੇ ਨੂੰਹ ਦੀ?
ਬਸ ਚਾਰ 42 ਸਾਲ ਦੀ ਉਮਰ ਇੱਥੇ ਕੋਣ ਅੰਦਾਜ਼ਾ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
20 ਸਾਲ ਹੋ ਗਏ ਉਹ।
ਅੱਛਾ, ਤੇ ਇਹਨਾਂ ਦੀ ਕਿੰਨੀ ਉਮਰ ਸੀ?
ਕਿਹਦੀ?
ਰਾਜਿੰਦਰ ਕੌਰ ਜੀ ਦੀ।
65 ਸਾਲ।
ਕੀ ਕਾਰਨ ਕੀ ਹੋਇਆ, ਕਿਉਂ ਦਵਾਈ ਪਿਲਾਈ ਆ ਉਹਨਾਂ ਨੇ?
ਪਰ ਲੜਦੀ ਘਰੇ ਕਲੇਸ਼ ਹਰ ਵਕਤ ਰੱਖਦੀ ਤੀ।
ਅੱਛਾ ਜੀ।
ਕੁੱਟਦੀ ਤੀ ਵੀ ਤੇ ਉਹਦਾ ਚੁਬਲਾ ਵੀ ਟੁੱਟਿਆ ਪਿਆ ਤੀ।
ਇੱਕ ਮਿੰਟ, ਇੱਕ ਮਿੰਟ ਖੜਿਓ ਬਾਈ ਜੀ, ਇਹਨੂੰ ਬੰਦ ਕਰ ਦਿਓ ਜਾਂ ਉੱਧਰ ਫੜਾ ਦਿਓ। ਤੁਹਾਡੇ ਕਹਿਣ ਮੁਤਾਬਕ ਤਾਂ ਮੈਂ ਐਵੇਂ ਹੋ ਗਿਆ ਵੀ ਨੂੰਹ ਨੇ ਸੱਸ ਮਾਰਤੀ।
ਨਾ, ਮੇਰੇ ਭੰਡੋਈਏ ਦੇ ਵੀ ਜਦ ਰੋਕਦਾ ਤੀ ਉਹ।
ਹਾਂਜੀ।
ਉਹਦੇ ਲੱਤ ਮਾਰ ਕੇ ਸਿੱਟਤਾ ਉਹ।
ਅੱਛਾ ਜੀ, ਉਹਨਾਂ ਦਾ ਕੀ ਨਾਮ ਹੈ?
ਨਿਰਭੈ ਸਿੰਘ।
ਅੱਛਾ।
ਉਹ ਫਿਰ ਉਹਨੇ ਫਿਰ ਅੱਧੀ ਕੁ ਤਾਂ ਫੜ ਲਈ।
ਅੱਛਾ ਜੀ।
ਚਾਹ ਪੈਂਦੇ ਦੇ ਵਿੱਚ ਘੋਲ ਕੇ ਕਹਿੰਦੀ ਪੀ ਪੀ, ਧੱਕੇ ਨਾਲ ਪਿਆ।
ਅੱਛਾ ਜੀ।
ਹਾਂ।
ਤੇ ਸਰਬਜੀਤ ਕੌਰ ਦਾ ਆਪਣੇ ਘਰ ਵਾਲੇ ਨਾਲ ਵਿਹਾਰ ਕਿਹੋ ਜਿਹਾ?
ਉਹਦੇ ਨਾਲ ਵੀ ਮਾੜਾ ਹੀ ਹੈ।
ਅੱਛਾ, ਤੇ ਬੱਚੇ ਕਿੰਨੇ ਨੇ ਉਹਨਾਂ ਕੋਲੇ?
ਇੱਕੇ।
ਕਿੰਨੀ ਕੁ ਉਮਰ ਦਾ?
19 ਸਾਲ ਦਾ।
ਤੇ ਫਿਰ ਵਿਆਹ ਨੂੰ ਤਾਂ ਤੁਹਾਡੇ ਮੁਤਾਬਕ ਬਹੁਤ ਦੇਰ ਹੋ ਗਈ, 20 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਵੀ ਹੁਣ ਤੱਕ ਸੱਸ ਨੂੰਹ ਦੀ ਲੜਾਈ ਚੱਲੀ ਜਾਂਦੀ ਹੈ?
ਉਦੋਂ ਤੋਂ ਬਾਅਦ ਦੀ ਚੱਲਦੀ ਹੈ।
ਅੱਛਾ ਜੀ, ਮੁੱਖ ਕਾਰਨ ਕੀ ਹੈ? ਕਲੇਸ਼ ਤੋਂ ਬਿਨਾਂ ਕੋਈ ਹੋਰ ਗੱਲ ਹੈ? ਕੋਈ ਜ਼ਮੀਨ ਦਾ ਝਗੜਾ ਕੋਈ ਹੋਰ?
ਹੋਰ ਤਾਂ ਕੋਈ ਨਾ, ਨਾ, ਨਾ।
ਕੋਈ ਗੱਲ ਨਹੀਂ। ਸਿਰਫ ਆਪਸੀ ਕਲੇਸ਼ ਕਰਕੇ ਦਵਾਈ ਪਿਲਾਤੀ?
ਹਾਂ ਜੀ, ਆ ਪੈਸੇ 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 ਕਰੀਏ ਦੀਦੀ, ਜ਼ਮੀਨ ਨਾ ਕਰਾਓ ਮੇਰੇ, ਜ਼ਮੀਨ ਨਾ ਕਰਾਓ।
ਮਤਲਬ ਕਿ ਇਹ ਗੱਲ ਆ ਅਸਲੀ।
ਹੂੰ।
ਕਦੋਂ ਦੀ ਘਟਨਾ ਹੈ ਇਹ?
ਇਹ ਕੱਲ੍ਹ ਦੀ ਹੈ ਜੀ।
ਕਿੰਨੇ ਕੁ ਵਜੇ?
ਛੇ, ਮੇਰੇ ਕੋਲ ਫੋਨ ਗਿਆ ਜੀ 7 ਵਜੇ।
ਸ਼ਾਮ ਨੂੰ?
6:30 ਵਜੇ ਪਈ ਹੈ।
ਅੱਛਾ ਜੀ। ਉਰੇ ਹਸਪਤਾਲ ਕੌਣ ਲੈ ਕੇ ਆਇਆ?
ਸਵੇਰੇ ਸਵੇਰੇ ਹਸਪਤਾਲ ਤਾਂ ਜੀ ਫਿਰ ਉਹ ਪੰਮਾ ਲੈ ਕੇ ਆਇਆ ਜੀ ਮੁੰਡਾ ਗੁਆਂਢੀ ਉਹਨਾਂ ਦਾ।
ਜਿਹੜਾ ਮੁੰਡਾ ਹੈ, ਜਿਹੜੀ ਕੁੜੀ ਨੇ ਉਹਨੂੰ ਮਾਰਿਆ ਹੈ ਆਪਣੀ ਸੱਸ ਨੂੰ, ਉਹਦੇ ਘਰ ਵਾਲੇ ਦਾ ਕੀ ਪੱਖ ਹੈ?
ਹਾਂ।
ਉਹ ਕਿਹਦੇ ਵੱਲ ਹੈ?
ਉਹ ਇੱਧਰ ਹੈ ਜੀ।
ਅੱਛਾ, ਉਹ ਆਪਣੀ ਘਰ ਵਾਲੀ ਦੇ ਨਾਲ ਨਹੀਂ ਹੈਗਾ?
ਹਾਂਜੀ।
ਆਪਣੀ ਘਰ ਵਾਲੀ ਦੇ ਪੱਖ 'ਚ ਨਹੀਂ ਹੈਗਾ ਉਹ?
ਉਹ ਮੁੰਡਾ?
ਹਾਂਜੀ।
ਉਹਦਾ ਪਾਗਲ ਕਰਿਆ ਪਿਆ ਜੀ, ਦਾਰੂ ਪੀਈ ਜਾਂਦੀ ਸੀ।
ਅੱਛਾ।
ਹਾਂ।
ਆਪਣੇ ਘਰ ਵਾਲੇ ਨੂੰ?
ਹਾਂ।
ਪਿੱਛੋਂ ਕਿੱਥੋਂ ਪਿੰਡ ਦੀ ਆ ਉਹ?
ਉੱਪਲ ਖੇੜੀ ਦੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ, ਕਾਰਵਾਈ ਹੋਣੀ ਚਾਹੀਦੀ ਹੈ।
ਪੋਸਟਮਾਰਟਮ ਹੋ ਗਿਆ?
ਹੁਣ ਹੋਣਾ ਹੈ।
ਇਹ ਰਜਿੰਦਰ ਕੌਰ ਸੀ ਜੀ, ਦੰਦਰਾਲਾ ਢੀਂਡਸਾ ਦੀ ਰਹਿਣ ਵਾਲੀ, 65 ਸਾਲ ਉਮਰ, ਕਰੀਬ 65 ਸਾਲ ਸੀ ਇਹਦੀ, ਤੇ ਇਸ ਦੀ ਨੂੰਹ ਸੀ ਸਰਬਜੀਤ ਕੌਰ, ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ ਸੀ, ਜਿਸ ਨਾਲ ਇਹਦੀ ਮੌਤ ਹੋ ਗਈ ਸੀ, ਤੇ ਸਰਬਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕੱਦਮੇ 'ਚ।
ਕੀ ਮਾਮਲਾ ਕੀ ਹੈ, ਕਿਸ ਕਾਰਨ ਉਹਨੇ ਦਵਾਈ ਦਿੱਤੀ ਜੀ?
ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਸੱਸ ਨੂੰਹ ਦਾ, ਤੇ ਇਸ ਬਾਰੇ ਅੱਗੇ ਤਫਤੀਸ਼ ਚੱਲ ਰਹੀ ਹੈ ਜੀ।
ਤੇ ਤੁਹਾਡੇ ਨੂੰਹ ਨੂੰ ਗ੍ਰਿਫਤਾਰ ਕਰ ਲਿਆ?
ਹਾਂਜੀ, ਨੂੰਹ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਪੇਸ਼ ਅਦਾਲਤ ਕਰਨਾ।
ਅਗਲੀ ਕਾਰਵਾਈ SHO ਸਾਹਿਬ ਵੱਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਦੀ ਉਮਰ ਹੈ, ਡੈਥ ਕੇਸ ਕਿੱਥੋਂ ਆਇਆ ਜੀ ਇਹ, ਕੀ ਹਾਲਤ ਸੀ?
ਇਹ ਦੰਦਰਾਲਾ ਢੀਂਡਸਾ ਦਾ ਕੇਸ ਹੈਗਾ। ਰਾਜਿੰਦਰ ਕੌਰ, 65 ਸਾਲ ਉਮਰ ਹੈ ਤਕਰੀਬਨ, ਵਾਈਫ ਆਫ ਨਿਰਭੈ ਸਿੰਘ। ਇਹਨਾਂ ਦਾ ਕੁਐਰੀ 'ਚ ਮਰਡਰ ਕੇਸ ਹੈ ਤੇ ਉਹਨਾਂ ਦਾ ਪੋਸਟਮਾਰਟਮ ਵਾਸਤੇ ਬੋਡੀ ਸਾਡੇ ਕੋਲ ਆਈ ਸੀ ਕੱਲ੍ਹ ਤੇ ਉਹ ਮੋਰਚਰੀ 'ਚ ਹੈ ਬੋਡੀ ਤੇ still waiting for postmortem.
Thank you ਜੀ।